ਪਿਛਲੇ ਦਿਨੀਂ ਰਾਹੁਲ ਗਾਂਧੀ ਨੇ ਲੋਕ ਸਭਾ ਦੇ ਵਿੱਚ ਐਪਸਟੀਨ ਫਾਈਲਾਂ ਦਾ ਜ਼ਿਕਰ ਕੀਤਾ। ਉਹ ਐਪਸਟੀਨ ਫਾਈਲਾਂ ਜਿਨ੍ਹਾਂ ਦਾ ਜ਼ਿਕਰ ਇਸ ਵੇਲੇ ਕੁੱਲ ਦੁਨੀਆ 'ਚ ਚੱਲ ਰਿਹਾ ਵੀ ਇਹਦੇ ਵਿੱਚ ਫਲਾਣੇ ਫਲਾਣੇ ਮਿਲੀਅਨਰ, ਬਿਲੀਅਨਰ ਲੋਕਾਂ ਦੇ ਨਾਂ, ਵੱਡੇ ਖਿਡਾਰੀ, ਵੱਡੇ ਰਾਜਨੀਤਿਕ ਲੋਕ, ਵੱਡੇ ਕਾਰੋਬਾਰੀ ਇਹਦੇ ਵਿੱਚ ਬੋਲਦੇ ਆ, ਜਿਹੜੇ ਕਿ ਸ਼ੋਸ਼ਣ ਕਰਦੇ ਰਹੇ ਆ ਕੁੜੀਆਂ ਦਾ, ਜਿਹੜੇ ਕਿ Epstein Jeffrey ਦੇ ਕਹੇ ਮੁਤਾਬਕ ਚੱਲਦੇ ਰਹੇ ਆ, ਉਹਦੇ ਆਈਲੈਂਡ ਦੇ ਉੱਤੇ ਜਾ ਕੇ ਮਸਤੀਆਂ ਕਰਦੇ ਰਹੇ ਆ। ਉੱਥੇ ਉਹ ਕੁੜੀਆਂ ਦਾ ਮੁੱਲ ਵੀ ਪੁੱਛਦੇ ਰਹੇ ਤੇ ਕੁੜੀਆਂ ਦੇ ਨਾਲ ਰਾਤਾਂ ਵੀ ਗੁਜ਼ਾਰਦੇ ਰਹੇ ਤੇ ਸਮਾਂ ਟਪਾਉਂਦੇ ਰਹੇ ਆ। ਰਾਹੁਲ ਗਾਂਧੀ ਨੇ ਇਹਦਾ ਜ਼ਿਕਰ ਕਰਦਿਆਂ ਕਰਦਿਆਂ ਤੇ ਹਰਦੀਪ ਸਿੰਘ ਪੁਰੀ ਦਾ ਨਾਮ ਵੀ ਲਿਆ। ਪੁਰੀ ਸਾਹਿਬ ਨੇ ਕੁਝ ਕੁ ਘੰਟਿਆਂ ਬਾਅਦ ਪ੍ਰੈਸ ਕਾਨਫਰੰਸ ਕਰਤੀ। ਉਹ ਕਹਿੰਦੇ, ਦੇਖੋ ਜੀ, ਪ੍ਰਤੀਨਿਧੀ ਮੰਡਲ ਦੇ ਨਾਲ ਅਸੀਂ ਗਏ, ਜਾਂਦੇ ਸਾਂ, ਪਰ ਸਾਨੂੰ ਉਹਦੀਆਂ ਰੁਚੀਆਂ ਤੇ ਉਹਦੀਆਂ ਕਰਤੂਤਾਂ ਦੇ ਬਾਰੇ ਕੋਈ ਗਿਆਨ ਨਹੀਂ ਸੀ, ਨਾ ਸਾਡੀ ਕੋਈ ਰੁਚੀ ਹੈ। ਇਹ ਤਾਂ ਜੀ ਐਵੇਂ ਰਾਹੁਲ ਗਾਂਧੀ ਵਰਗੇ ਪੜੁੱਲ ਬਣਾ ਕੇ ਪੇਸ਼ ਕਰ ਦਿੰਦੇ ਆ। ਚਲੋ, ਪੁਰੀ ਸਾਹਿਬ ਨੇ ਆਪਣਾ ਪੱਖ ਰੱਖਤਾ, ਪਰ ਸਵਾਲ ਇਹ ਪੈਦਾ ਹੁੰਦਾ ਜੀ ਕਿ ਭਾਰਤ ਦੇ ਕਿਹੜੇ-ਕਿਹੜੇ ਹੋਰ ਨੇਤਾ ਐਸੇ ਆ ਜਿਨ੍ਹਾਂ ਨੂੰ ਇਹਨਾਂ ਫਾਈਲਾਂ ਦਾ ਹਾਲੇ ਸੇਕ ਲੱਗਣਾ ਬਾਕੀ ਆ? ਕਿਹੜੇ-ਕਿਹੜੇ ਵੱਡੇ ਕਾਰੋਬਾਰੀ ਆ, ਵੱਡੇ ਘਰਾਣੇ ਆ ਜਿਨ੍ਹਾਂ ਨੂੰ ਇਹਨਾਂ ਫਾਈਲਾਂ ਵਿਚਲਾ ਸੇਕ ਲੱਗਣਾ ਬਾਕੀ ਆ? ਤੁਸੀਂ ਮੈਂ ਇੰਨੀ ਗੱਲ ਤਾਂ ਜਾਣ ਲਈ ਆ ਵੀ ਇਹ ਬੰਦਾ ਜਿਹੜਾ Epstein Jeffrey ਬੜਾ ਸ਼ਾਤਰ ਦਿਮਾਗ ਦਾ ਸੀ। ਇਸ ਬੰਦੇ ਨੇ ਜੇਲ੍ਹ ਦੇ ਵਿੱਚ ਆਤਮ ਹੱਤਿਆ ਕਰ ਲਈ। ਇਸ ਬੰਦੇ ਨੇ ਜੇਲ੍ਹ ਦੇ ਵਿੱਚ ਆਤਮ ਹੱਤਿਆ 10 ਅਗਸਤ 2019 ਨੂੰ ਕੀਤੀ, ਪਰ ਕੀ ਇਹ ਸੱਚੀ ਮੁੱਚੀ ਆਤਮ ਹੱਤਿਆ ਕੀਤੀ ਜਾਂ ਉਹਦਾ ਕਤਲ ਕੀਤਾ ਗਿਆ, ਇਹਦੇ ਬਾਰੇ ਕਿਸੇ ਨੇ ਕਦੇ ਵੀ ਗੌਰ ਨਹੀਂ ਕੀਤੀ। ਪਰ ਹੁਣ ਇੱਕ ਡਾਕਟਰ ਦੇ ਵੱਲੋਂ ਗੱਲ ਕਹੀ ਗਈ ਆ, ਅਮਰੀਕਨ ਡਾਕਟਰ ਦੇ ਵੱਲੋਂ, ਕਿ ਉਹਨੇ ਆਤਮ ਹੱਤਿਆ ਨਹੀਂ ਕੀਤੀ। ਮੇਰਾ 50 ਸਾਲ ਦਾ ਤਜਰਬਾ ਬੋਲਦਾ, ਜੇ ਗਲ ਦੇ ਵਿੱਚ ਚਾਦਰ ਪਾ ਕੇ ਜੇਲ੍ਹ ਦੇ ਵਿੱਚ ਜਾਂ ਕਿਤੇ ਵੀ ਫਾਹਾ ਲਿਆ ਹੋਵੇ ਤਾਂ ਗਲ ਦੀਆਂ ਤਿੰਨ ਹੱਡੀਆਂ ਨਹੀਂ ਟੁੱਟਦੀਆਂ। ਉਹਦੀਆਂ ਤਿੰਨ ਹੱਡੀਆਂ ਟੁੱਟਣਾ, ਇਹਦਾ ਮਤਲਬ ਇਹ ਆ ਵੀ ਦਾਲ ਦੇ ਵਿੱਚ ਕਾਲਾ ਨਹੀਂ, ਪੂਰੀ ਦਾਲ ਕਾਲੀ ਆ। ਇਸ ਕਰਕੇ ਇਸ ਗੱਲ ਦੀ ਪੜਤਾਲ ਮੁੜ ਕੇ ਹੋਣੀ ਚਾਹੀਦੀ ਆ। ਜਿਹੜੀ ਇਹ ਰਿਪੋਰਟ ਆ, ਉਹਦੇ ਬਾਰੇ ਮੁੜ ਕੇ ਜਾਣਕਾਰੀ ਆ ਲੋਕਾਂ ਤੱਕ ਨਸ਼ਰ ਕਰਨੀ ਚਾਹੀਦੀ ਆ, ਕਿਉਂਕਿ ਇਹ ਗਲ ਘੁੱਟਣ ਦਾ ਮਾਮਲਾ, ਨਾ ਕਿ ਫਾਹਾ ਲੈਣ ਦਾ ਮਾਮਲਾ। ਇੱਕ ਜੂਲੀ ਬਰਾਊਨ ਨਾਂ ਦੀ ਕੁੜੀ ਵੀ ਆ, ਜਿਹਦੇ ਬਾਰੇ ਮੇਰਾ ਖਿਆਲ ਆ ਵੀ ਨਾ ਨੈਸ਼ਨਲ ਮੀਡੀਆ ਨੇ, ਨਾ ਇੰਟਰਨੈਸ਼ਨਲ ਮੀਡੀਆ ਨੇ ਬਹੁਤੀ ਵੱਡੀ ਗੱਲ ਨਹੀਂ ਕੀਤੀ। ਇਹ ਜੂਲੀ ਬਰਾਊਨ ਕੌਣ ਆ? ਇਹ ਜੂਲੀ ਬਰਾਊਨ ਉਹ ਬਹਾਦਰ ਪੱਤਰਕਾਰ ਕੁੜੀ ਆ ਜਿਹਨੇ ਕਿ ਇਸ ਬੰਦੇ ਦੇ ਨਾਲ ਜੁੜ ਕੇ ਜਿਹੜੀਆਂ ਔਰਤਾਂ ਸ਼ੋਸ਼ਣ ਦਾ ਸ਼ਿਕਾਰ ਹੋਈਆਂ, ਉਹਨਾਂ ਦੇ ਵਿੱਚੋਂ 80 ਦੀ ਪਛਾਣ ਕੀਤੀ। ਉਹਨਾਂ 80 ਦੇ ਵਿੱਚੋਂ 60 ਨੂੰ ਨਿੱਜੀ ਤੌਰ ਤੇ ਮਿਲੀ। ਉਹਨਾਂ 60 ਦੇ ਵਿੱਚੋਂ ਇੱਕ ਦਰਜਨ ਦੇ ਨੇੜੇ ਤੇੜੇ ਔਰਤਾਂ ਦੇ ਨਾਲ ਗੱਲਬਾਤ ਕਰਕੇ ਮੀਡੀਆ ਦੇ ਮੂਹਰੇ ਲਿਆਉਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਆਧਾਰ ਦੇ ਉੱਤੇ ਫਿਰ Epstein Jeffrey ਨੂੰ ਜੇਲ੍ਹ ਦੇ ਵਿੱਚ ਦੁਬਾਰਾ ਜਾਣਾ ਪਿਆ ਸੀ। ਜਦੋਂ ਉਹ ਦੁਬਾਰਾ ਗਿਆ, ਫਾਹਾ ਉਹਨੇ ਫੇਰ ਲਿਆ ਜਾਂ ਗਲ ਉਹਦਾ ਫੇਰ ਘੁੱਟਿਆ ਗਿਆ। ਨਹੀਂ ਤਾਂ ਪਹਿਲੀ ਵਾਰ ਤਾਂ ਜਦੋਂ ਉਹ ਜੇਲ੍ਹ ਗਿਆ, ਉਹਨੇ ਮਸਤੀ ਮੁਸਤੀ ਜਿਹੀ ਕਰਕੇ ਬਾਹਰ ਆ ਗਿਆ ਸੀ, ਕਿਉਂਕਿ ਉਹਨੂੰ 18 ਮਹੀਨੇ ਦੀ ਸਜ਼ਾ ਹੋਈ, ਉਹਦੇ ਵਿੱਚੋਂ ਵੀ 12 ਘੰਟੇ ਬਾਹਰ ਜਾ ਸਕਦਾ, ਮੌਜ ਮਸਤੀ ਕਰ ਸਕਦਾ, ਇਹ ਕੋਈ ਸਜ਼ਾ ਨਹੀਂ ਸੀ। ਪਰ ਇਹ ਕੌਣ ਸੀ ਜੂਲੀ ਬਰਾਊਨ ਤੇ ਉਹ ਡਾਕਟਰ ਕੌਣ ਆ ਜਿਹਨੇ ਕਿ ਇਹ ਗੱਲ ਕਹੀ ਆ ਕਿ ਉਹਨੇ ਆਤਮ ਹੱਤਿਆ ਨਹੀਂ, ਉਹਨੇ ਤਾਂ ਖੁਦਕੁਸ਼ੀ ਕੀਤੀ ਆ? ਆਖਰ ਉਹ ਕਿਹੜੇ ਲੋਕ ਸੀ ਜਿਨ੍ਹਾਂ ਨੇ ਉਹਨੂੰ ਮਾਰਿਆ?
ਜੇਲ੍ਹ ਦੇ ਵਿੱਚ ਉਹਨੂੰ ਮਾਰਨ ਦੇ ਪਿੱਛੇ ਕਾਰਨ ਕਿਹੜੇ-ਕਿਹੜੇ ਹੋਏ ਤੇ ਕੀ ਉਹਨੂੰ ਸੱਚੀ ਮੁੱਚੀ ਜੇਲ੍ਹ ਦੇ ਵਿੱਚ ਮਾਰਿਆ ਗਿਆ? ਜਿਹੜੇ ਲੋਕਾਂ ਦੇ ਕੋਲੇ ਉਹਦੇ ਕਾਲੇ ਚਿੱਠੇ ਸੀ, ਉਹਨਾਂ ਲੋਕਾਂ ਨੇ ਹੀ ਉਹਨੂੰ ਮਰਵਾਤਾ ਜਾਂ ਫਿਰ ਚਾਰੇ ਪਾਸੇ ਘੇਰਾ ਪੈਣ ਦੇ ਕਰਕੇ Epstein Jeffrey ਨੇ 2019 ਦੇ ਵਿੱਚ ਅਗਸਤ ਮਹੀਨੇ ਦੇ ਵਿੱਚ ਜੇਲ੍ਹ ਦੇ ਵਿੱਚ ਚਾਦਰ ਨਾਲ ਫਾਹਾ ਲੈ ਕੇ ਸੱਚੀ ਮੁੱਚੀ ਮੌਤ ਨੂੰ ਗਲ ਨਾਲ ਲਾ ਲਿਆ? Epstein Jeffrey ਦੀ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆ, ਉਹਦੇ 'ਚ ਮੌਜੂਦ ਰਹੇ ਫੋਰੈਂਸਿਕ ਐਕਸਪਰਟ ਡਾਕਟਰ ਮਾਈਕਲ ਬੈਡਨ ਨੇ ਦਾਅਵਾ ਕੀਤਾ। ਉਹ ਕਹਿੰਦੇ ਜੀ ਐਪਸਟੀਨ ਨੇ ਆਤਮ ਹੱਤਿਆ ਨਹੀਂ ਸੀ ਕੀਤੀ, ਸਗੋਂ ਉਹਦਾ ਗਲ ਘੁੱਟ ਕੇ ਉਹਨੂੰ ਮਾਰਿਆ ਗਿਆ। ਇਹ ਡਾਕਟਰ ਦੇ ਵੱਲੋਂ ਗੱਲ ਕਹੀ ਗਈ ਆ। ਉਹ ਡਾਕਟਰ ਜਿਹੜਾ ਕਿ ਫੋਰੈਂਸਿਕ ਟੀਮ ਦੇ ਵਿੱਚ ਸ਼ਾਮਲ ਸੀ, ਆਤਮ ਹੱਤਿਆ ਕਰਨ ਵਾਲੀ ਰਿਪੋਰਟ ਤਿਆਰ ਕਰਨ ਦੇ ਵਿੱਚ ਜਿਹਦਾ ਨਾਂ ਹੈਗਾ, ਉਹਦੇ ਵੱਲੋਂ ਇਹ ਦਾਅਵਾ ਕੀਤਾ ਗਿਆ। ਦਾ ਟੈਲੀਗ੍ਰਾਫ ਦੇ ਵਿੱਚ ਇੰਟਰਵਿਊ ਦਿੱਤੀ ਆ ਉਹਨਾਂ ਨੇ। ਉਹਨਾਂ ਨੇ ਇਹ ਗੱਲ ਕਹੀ ਆ ਕਿ ਇਸ ਮਸਲੇ ਦੀ ਮੁੜ ਕੇ ਦੁਬਾਰਾ ਜਾਂਚ ਹੋਣੀ ਚਾਹੀਦੀ ਆ, ਇਹ ਜਿਹੜੀ ਪੋਸਟਮਾਰਟਮ ਦੀ ਪੜਤਾਲ ਮੁੜ ਕੇ ਹੋਣੀ ਚਾਹੀਦੀ ਆ। ਨਿਊਯਾਰਕ ਦੇ ਵਿੱਚ ਸਰਕਾਰੀ ਮੈਡੀਕਲ ਐਗਜ਼ਾਮੀਨਰ ਦਫ਼ਤਰ ਨੇ ਐਪਸਟੀਨ ਦੀ ਮੌਤ ਨੂੰ ਆਤਮ ਹੱਤਿਆ ਕਰਾਰ ਦਿੱਤਾ ਸੀ, ਪਰ ਡਾਕਟਰ ਬੈਡਨ ਦਾ ਕਹਿਣਾ ਕਿ ਤੱਥਾਂ ਦੇ ਆਧਾਰ ਦੇ ਉੱਤੇ ਮੌਤ ਦੇ ਕਾਰਨ ਤੇ ਤਰੀਕੇ ਦੀ ਫਿਰ ਤੋਂ ਪੜਤਾਲ ਬੇਹੱਦ ਜ਼ਰੂਰੀ ਆ। ਰਿਪੋਰਟ ਦੇ ਮੁਤਾਬਕ ਐਪਸਟੀਨ ਦੀ ਧੌਣ ਦੇ ਉੱਤੇ 3 ਫ੍ਰੈਕਚਰ ਸੀ, ਯਾਨੀ ਕਿ 3 ਥਾਵਾਂ ਤੋਂ ਹੱਡੀ ਟੁੱਟੀ ਸੀ। ਤੇ ਗੱਲ ਇਹ ਜੀ ਕਿ ਦਾਅਵਾ ਕੀਤਾ ਗਿਆ ਡਾਕਟਰ ਬੈਡਨ ਦੇ ਵੱਲੋਂ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ 50 ਵਰਿਆਂ ਦੇ ਤਜਰਬੇ ਦੇ ਵਿੱਚ ਆਤਮ ਹੱਤਿਆ ਦੇ ਨਾਲ ਸੰਬੰਧਿਤ ਮਾਮਲਿਆਂ ਦੇ ਵਿੱਚ 3 ਫ੍ਰੈਕਚਰ ਕਦੇ ਦੇਖੇ ਨਹੀਂ ਆ। ਉਹਨਾਂ ਦਾ ਕਹਿਣਾ ਜੀ ਕਿ ਇਹੋ ਜਿਹੇ ਫ੍ਰੈਕਚਰ ਹੱਤਿਆ ਦੇ ਵੱਲ ਸੰਕੇਤ ਕਰਦੇ ਆ। ਹਾਲਾਂਕਿ ਡਾਕਟਰ ਸੈਂਪਸਨ ਦਾ ਇਹ ਵੀ ਕਹਿਣਾ ਕਿ ਇਹੋ ਜਿਹੇ ਫ੍ਰੈਕਚਰ ਆਤਮ ਹੱਤਿਆ ਜਾਂ ਹੱਤਿਆ ਦੋਵਾਂ ਰੂਪਾਂ ਦੇ ਵਿੱਚ ਹੀ ਦੇਖੇ ਜਾ ਸਕਦੇ ਆ। ਹੁਣ ਇੱਕ ਸਵਾਲ ਹੋਰ ਇਹ ਆ ਕਿ ਬੰਦੇ ਨੇ ਖੁਦਕੁਸ਼ੀ ਤਾਂ ਕੀਤੀ ਹੈਗੀ ਜੀ 10 ਅਗਸਤ ਨੂੰ ਤੇ ਡਰਾਫਟ ਉਹਦੇ ਬਾਰੇ ਜਿਹੜਾ ਤਿਆਰ ਹੋ ਗਿਆ 9 ਤਰੀਕ ਨੂੰ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਆ ਕਿ 9 ਅਗਸਤ 2019 ਨੂੰ ਹੀ ਡਰਾਫਟ ਤਿਆਰ ਹੋ ਗਿਆ ਸੀ। ਇਹ ਖੁਲਾਸਾ ਅਮਰੀਕੀ ਨਿਆਂ ਵਿਭਾਗ ਦੇ ਨਵੇਂ ਦਸਤਾਵੇਜ਼ਾਂ ਦੇ ਵਿੱਚ ਹੋਇਆ। ਐਪਸਟੀਨ 10 ਅਗਸਤ 2019 ਨੂੰ ਨਿਊਯਾਰਕ ਦੀ ਕਰੈਕਸ਼ਨ ਸੈਂਟਰ ਦੇ ਵਿੱਚ ਮ੍ਰਿਤਕ ਪਾਇਆ ਗਿਆ ਸੀ। ਹੁਣ 3-4 ਵੱਡੇ ਸਵਾਲ ਆ ਜਿਨ੍ਹਾਂ ਦੇ ਬਾਰੇ ਹਾਲੇ ਤੱਕ ਉੱਤਰ ਨਹੀਂ ਮਿਲੇ। ਪਹਿਲਾ ਸਵਾਲ ਇਹ ਆ ਕਿ ਉੱਥੇ ਜੇਲ੍ਹ ਦੇ ਵਿੱਚ ਕਈ ਕੈਮਰੇ ਕੰਮ ਨਹੀਂ ਸੀ ਕਰਦੇ, ਉਹ ਕਿਉਂ ਨਹੀਂ ਸੀ ਕੰਮ ਕਰ ਰਹੇ? ਇਹਦੇ 'ਚ ਇੱਕ ਕਾਰਨ ਹੋਰ ਆ ਕਿ ਘਟਨਾ ਸਥਾਨ ਤੋਂ ਮਿਲੀ ਨਾਰੰਗੀ ਚਾਦਰ ਫਾਂਸੀ ਦਾ ਫੰਦਾ ਬਣਾ ਕੇ ਬਾਅਦ ਦੇ ਵਿੱਚ ਐਪਸਟੀਨ ਦੀ ਮੌਤ ਦੇ ਨਾਲ ਮੇਲ ਨਹੀਂ ਖਾਂਦਾ ਤੇ ਡਿਊਟੀ ਦੇ ਉੱਤੇ ਮੌਜੂਦ ਗਾਰਡ ਨੇ ਕਈ ਘੰਟਿਆਂ ਤੱਕ ਨਿਗਰਾਨੀ ਨਹੀਂ ਕੀਤੀ, ਜਦ ਕਿ ਹਰ 30 ਮਿੰਟਾਂ ਦੇ ਵਿੱਚ ਇਸ ਮਾਮਲੇ ਦੀ ਜਾਂਚ ਹੁੰਦੀ ਆ। ਉੱਥੇ ਜੋ ਜੋ ਕੁਝ ਹੋ ਰਿਹਾ ਉਹਦੀ ਪੜਤਾਲ 30-30 ਮਿੰਟ ਬਾਅਦ ਹੁੰਦੀ ਰਹਿੰਦੀ ਆ। ਹੁਣ ਉਸ ਤੋਂ ਅਗਲੀ ਗੱਲ ਇਹ ਕਿ ਇਹਦਾ ਪਿਛੋਕੜ ਕੀ ਆ। ਇਹ ਕਹਾਣੀ ਅਸਲ ਦੇ ਵਿੱਚ ਲਗਭਗ 21 ਸਾਲ ਪਹਿਲਾਂ ਸ਼ੁਰੂ ਹੁੰਦੀ ਆ। 2005 ਦੇ ਵਿੱਚ ਸ਼ੁਰੂਆਤ ਹੁੰਦੀ ਹੈ। 14 ਸਾਲ ਦੀ ਇੱਕ ਕੁੜੀ ਆ ਜਿਹਦੇ ਮਾਂ-ਬਾਪ ਨੇ ਇਹ ਇਲਜ਼ਾਮ ਲਾਇਆ ਕਿ ਜੈਫਰੀ ਐਪਸਟੀਨ ਨੇ ਆਪਦੇ ਘਰ ਦੇ ਵਿੱਚ ਉਹਨਾਂ ਦੀ ਬੇਟੀ ਦਾ ਸਰੀਰਕ ਸ਼ੋਸ਼ਣ ਕੀਤਾ।
ਐਪਸਟੀਨ ਦੇ ਘਰ ਦੀ ਤਲਾਸ਼ੀ ਲਈ ਪੁਲਿਸ ਨੇ ਤੇ ਕਈ ਹੋਰ ਕੁੜੀਆਂ ਦੀਆਂ ਤਸਵੀਰਾਂ ਵੀ ਉਹਦੇ ਘਰ ਦੇ ਵਿੱਚੋਂ ਮਿਲੀਆਂ। ਉਸ ਤੋਂ ਬਾਅਦ 2008 ਵਰ੍ਹੇ ਦੇ ਵਿੱਚ ਐਪਸਟੀਨ ਨੂੰ ਸਰੀਰਕ ਸ਼ੋਸ਼ਣ ਦਾ ਦੋਸ਼ੀ ਠਹਿਰਾਇਆ ਤੇ ਉਹਨੂੰ 18 ਮਹੀਨੇ ਦੀ ਸਜ਼ਾ ਹੋਈ, ਪਰ ਉਹਨੂੰ 12 ਘੰਟੇ ਦੇ ਲਈ ਬਾਹਰ ਰਹਿਣ ਤੇ ਕੰਮ ਕਰਨ ਦੀ ਇਜਾਜ਼ਤ ਮਿਲੀ ਤੇ ਤਕਰੀਬਨ 13 ਮਹੀਨੇ ਇਹੋ ਜਿਹੀ ਮਾਮੂਲੀ ਜਿਹੀ ਸਜ਼ਾ ਕੱਟਣ ਤੋਂ ਬਾਅਦ ਉਹ ਫਿਰ ਬਾਹਰ ਆ ਗਿਆ। ਉਸ ਤੋਂ ਬਾਅਦ ਉਹਨੇ ਖੁੱਲ੍ਹ ਕੇ ਵਿਚਰਨਾ ਫਿਰ ਸ਼ੁਰੂ ਕਰਤਾ। ਫਿਰ ਉਸ ਤੋਂ ਬਾਅਦ ਪਤਾ ਲੱਗਾ ਵੀ ਜਦੋਂ ਲਗਾਤਾਰ ਗੱਲ ਅੱਗੇ ਤੋਂ ਅੱਗੇ ਵਧੀ ਗਈ ਤਾਂ ਇੱਕ ਖੋਜੀ ਪੱਤਰਕਾਰ ਜੂਲੀ, ਉਹਦੇ ਮਨ ਦੇ ਵਿੱਚ ਇਹ ਗੱਲ ਆਈ ਜੀ ਕਿ ਸਾਰਾ ਕੁਝ ਇੰਨਾ ਸਧਾਰਨ ਨਹੀਂ ਆ, ਇਹਦੇ ਪਿੱਛੇ ਬਹੁਤ ਸਾਰੇ ਹੋਰ ਲੁਕਵੇਂ ਕਾਰਨ ਵੀ ਆ। ਤੇ ਜੋ ਅੱਜ ਆਪਾਂ ਚਰਚਾ ਸੁਣਦੇ ਹਾਂ, ਜੋ ਅੱਜ ਅਸੀਂ ਖਬਰਾਂ ਪੜ੍ਹਦੇ ਹਾਂ, ਜਿਹੜੀ ਅੱਜ ਕੱਲ੍ਹ ਤੁਸੀਂ ਦੇਖ ਰਹੇ ਵੀ ਭਾਈ ਇਹ ਇੰਨੇ ਵੱਡੇ ਸਫ਼ਿਆਂ ਵਾਲੀ ਜਿਹੜੀ ਰਿਪੋਰਟ ਆ, ਉਹਦੇ ਵਿੱਚ ਆਹ ਵੀ ਨਾਂ ਆ ਗਿਆ, ਆਹ ਵੀ ਨਾਂ ਆ ਗਿਆ, ਆਹ ਵੀ ਨਾਂ ਹੋ ਗਿਆ। ਜੇਕਰ ਇਹਦੇ ਵਿੱਚ ਜੂਲੀ ਬਰਾਊਨ ਦੀ ਖੋਜੀ ਪੱਤਰਕਾਰਤਾ ਨਾ ਹੁੰਦੀ ਤਾਂ ਤੁਹਾਡੇ ਤੱਕ ਕੋਈ ਜਾਣਕਾਰੀ ਨਹੀਂ ਸੀ ਪਹੁੰਚਣੀ। ਜੂਲੀ ਬਰਾਊਨ ਨਾਂ ਦੀ ਇਹ ਪੱਤਰਕਾਰ 80 ਉਹਨਾਂ ਔਰਤਾਂ ਦੀ ਪਛਾਣ ਕਰਨ ਦੇ ਵਿੱਚ ਕਾਮਯਾਬ ਰਹੀ ਜਿਹੜੀਆਂ ਕਿ ਐਪਸਟੀਨ ਦੇ ਵੱਲੋਂ ਸ਼ਿਕਾਰ ਬਣਾਈਆਂ ਗਈਆਂ ਸੀ ਜਾਂ ਵੱਖ-ਵੱਖ ਲੋਕਾਂ ਦੇ ਮੂਹਰੇ ਪਰੋਸੀਆਂ ਗਈਆਂ ਸੀ। ਉਹਨਾਂ ਦੇ ਵਿੱਚੋਂ 60 ਔਰਤਾਂ ਦੀ ਉਹਨੇ ਨਿੱਜੀ ਤੌਰ ਦੇ ਉੱਤੇ ਭਾਲ ਵੀ ਕਰ ਲਈ ਤੇ 8 ਜਣੀਆਂ ਉਹਦੇ ਵਾਸਤੇ ਗੱਲਬਾਤ ਲਈ ਤਿਆਰ ਵੀ ਹੋ ਗਈਆਂ, ਪਰ ਉਹਨਾਂ ਨੇ ਇਹ ਗੱਲ ਕਹੀ ਜੀ ਕਿ ਸਾਡੀ ਜਿਹੜੀ ਪਛਾਣ ਆ ਉਹ ਗੁਪਤ ਰਵੇ, ਤੇ 4 ਜਣੀਆਂ ਹੀ ਆਪਦੀ ਪਛਾਣ ਸਮੇਤ ਸਾਹਮਣੇ ਆਉਣ ਵਾਸਤੇ ਰੈਡੀ ਹੋਈਆਂ, ਤਿਆਰ ਹੋਈਆਂ। ਲੋ ਜੀ, ਹੁਣ ਇਸ ਤੋਂ ਬਾਅਦ ਕਹਾਣੀ ਬਦਲਦੀ ਆ। ਤਾਕਤਵਰ ਲੋਕਾਂ ਦਾ ਜ਼ੁਲਮ ਵੀ ਸੀ, ਤਾਕਤਵਰ ਲੋਕਾਂ ਦਾ ਧੱਕਾ ਵੀ ਸੀ, ਪਰ ਇੱਧਰ ਜੂਲੀ ਬਰਾਊਨ ਦੀ ਰਿਪੋਰਟ ਵੀ ਸੀ। ਉਹਨੇ ਉਹਨਾਂ ਔਰਤਾਂ ਦੇ ਸਬੂਤਾਂ ਦੇ ਆਧਾਰ ਦੇ ਉੱਤੇ ਰਿਪੋਰਟ ਪੇਸ਼ ਕੀਤੀ ਤੇ ਉਸ ਤੋਂ ਬਾਅਦ ਜਿਹੜੀ ਹਿਲਜੁਲ ਹੋਈ, ਇਹਦੇ ਕਰਕੇ ਇੱਕ ਵਾਰ ਫਿਰ ਜੈਫਰੀ ਐਪਸਟੀਨ ਨੂੰ ਜੇਲ੍ਹ ਦੇ ਵਿੱਚ ਜਾਣਾ ਪਿਆ। ਤੇ ਇਹ ਵੇਲਾ ਹੈਗਾ ਜੀ 2019 ਦਾ। ਸਾਲ 2019 ਦੇ ਵਿੱਚ ਉਹਨੂੰ ਜੇਲ੍ਹ ਦੇ ਵਿੱਚ ਜਾਣਾ ਪਿਆ ਤੇ ਉਸ ਤੋਂ ਬਾਅਦ ਫਿਰ ਉਹ ਜੇਲ੍ਹ ਦੇ ਵਿੱਚ ਕੋਠੜੀ ਦੇ ਵਿੱਚ ਮ੍ਰਿਤਕ ਮਿਲਿਆ। ਜੇਕਰ ਇੱਥੇ ਜੂਲੀ ਬਰਾਊਨ ਨਾ ਹੁੰਦੀ, ਜੇਕਰ ਉਹਦੇ ਵੱਲੋਂ ਖੋਜੀ ਪੱਤਰਕਾਰਤਾ ਨਾ ਕੀਤੀ ਜਾਂਦੀ, ਜੇਕਰ ਉਹਦੇ ਵੱਲੋਂ ਸ਼ੋਸ਼ਣ ਦਾ ਸ਼ਿਕਾਰ ਹੋਈਆਂ ਔਰਤਾਂ ਦੇ ਨਾਲ ਸੰਪਰਕ ਨਾ ਕੀਤਾ ਜਾਂਦਾ, ਜੇਕਰ ਉਹਦੇ ਵੱਲੋਂ ਨਿਡਰ ਹੋ ਕੇ ਰਿਪੋਰਟਾਂ ਨਾ ਪੇਸ਼ ਕੀਤੀਆਂ ਜਾਂਦੀਆਂ, ਤਾਂ ਅੱਜ ਵਾਲਾ ਵੇਲਾ ਨਹੀਂ ਸੀ ਆਉਣਾ। ਸੋ ਕਹਿਣ ਦਾ ਭਾਵ ਇਹ ਜੀ ਕਿ ਇੱਕ ਪਾਸੇ ਉਹ ਡਾਕਟਰ ਜਿਹੜਾ ਕਿ ਇਸ ਫੋਰੈਂਸਿਕ ਟੀਮ ਦੇ ਵਿੱਚ ਸੀ, ਉਹਦੇ ਵੱਲੋਂ ਪੈਦਾ ਕੀਤਾ ਗਿਆ ਸ਼ੱਕ ਜਾਂ ਪ੍ਰਗਟਾਇਆ ਗਿਆ ਸ਼ੱਕ, ਇੱਕ ਪਾਸੇ ਜੂਲੀ ਬਰਾਊਨ ਜਿਹਨੇ ਕਿ ਖੋਜੀ ਪੱਤਰਕਾਰਤਾ ਕੀਤੀ, ਉਹਦੇ ਵੱਲ ਦਿੱਤਾ ਗਿਆ, ਉਹਦੇ ਵੱਲ ਕੀਤੀ ਗਈ ਬੇਧਿਆਨੀ ਕਈ ਤਰ੍ਹਾਂ ਦੇ ਚਰਚੇ ਖਿੱਚ, ਉਹਦੇ ਵੱਲ ਕੀਤੀ ਗਈ ਸਭ ਦੀ ਬੇਧਿਆਨੀ ਕਈ ਤਰ੍ਹਾਂ ਦੇ ਨਵੇਂ ਸਵਾਲਾਂ ਨੂੰ ਜਨਮ ਦਿੰਦੀ ਆ। ਜੈਫਰੀ ਐਪਸਟੀਨ ਦੁਨੀਆ ਦੇ ਉੱਤੇ ਨਹੀਂ, ਪਰ ਇਸ ਗੱਲ ਨੂੰ ਸਭ ਦੇ ਮੂਹਰੇ ਛੱਡ ਗਿਆ ਕਿ ਜਦੋਂ ਤਾਕਤਵਰ ਲੋਕਾਂ ਦੇ ਨਾਲ ਬਹਿਣੀ ਉੱਠਣੀ ਹੋਵੇ, ਜਦੋਂ ਅਰਬਪਤੀ ਖਰਬਪਤੀ ਲੋਕਾਂ ਦੇ ਨਾਲ ਤਾਲਮੇਲ ਹੋਵੇ, ਉਦੋਂ ਬੰਦਾ ਕਿਸੇ ਵੀ ਤਰ੍ਹਾਂ ਦੀਆਂ ਹੱਦਾਂ ਨੂੰ ਪਾਰ ਕਰਦਾ। ਇਸ ਵੇਲੇ ਕਈ ਦੇਸ਼ਾਂ ਦੀਆਂ ਸਰਕਾਰਾਂ ਕੰਬੀ ਜਾਂਦੀਆਂ, ਕਈ ਦੇਸ਼ਾਂ ਦੇ ਨੇਤਾ ਆਪਣਾ ਨਾਂ ਆਉਣ ਦੇ ਕਰਕੇ ਤੇ ਅੰਦਰੋਂ ਅੰਦਰੀ ਡਰੇ ਹੋਏ ਕੰਬੇ ਹੋਏ ਆ, ਜਿਵੇਂ ਕਿ ਭਾਰਤ ਦੇ ਵਿੱਚ ਵੀ ਇਸ ਗੱਲ ਦੇ ਨਾਲ ਸੰਬੰਧਿਤ ਕਈ ਲੋਕਾਂ ਨੂੰ ਕਾਂਬਾ ਛਿੜਿਆ।
ਪਰ ਇਹ ਜਿਹੜੀ ਖਬਰ ਆ, ਇਹ ਜਿਹੜੀ ਰਿਪੋਰਟ ਆ, ਇਸ ਰਿਪੋਰਟ ਨੇ ਭਾਰਤ ਦੇ ਵਿੱਚ ਤਾਂ ਮੁੱਕ ਜਾਣਾ। ਉਹਦਾ ਕਾਰਨ ਇਹ ਆ ਵੀ ਜਦੋਂ ਇਹਦੀ ਅੱਗ ਵਧੂਗੀ ਜਾਂ ਜੇਕਰ ਇਹਦੀ ਅੱਗ ਵਧੀ ਤਾਂ ਧਰਮ ਦੀ ਤੇ ਜਾਤ ਦੀ ਕੋਈ ਨਾ ਕੋਈ ਗੱਲ ਕਰਕੇ ਪੱਤਾ ਐਸਾ ਖੇਡਿਆ ਜਾਣਾ ਵੀ ਪਰਲੇ ਪਾਰ ਨੂੰ ਧਿਆਨ ਹੋ ਗਿਆ। ਪਰ ਜਿਹੜੇ ਹੋਰ ਦੇਸ਼ ਨੇ, ਵੱਖ-ਵੱਖ ਦੇਸ਼, ਉਹਨਾਂ ਦੇ ਵਿੱਚ ਇਹਦਾ ਸੇਕ ਬਹੁਤ ਵੱਡੇ ਪੱਧਰ ਦੇ ਉੱਤੇ ਸਾਹਮਣੇ ਆ ਰਿਹਾ। ਪਰ ਸਾਡੇ ਵਰਗੇ ਲੋਕਾਂ ਦੇ ਲਈ, ਤੁਹਾਡੇ ਵਰਗੇ ਲੋਕਾਂ ਦੇ ਲਈ ਇਹ ਗੱਲ ਤਾਂ ਬਹੁਤ ਅਹਿਮ ਆ ਕਿ ਜਿੱਥੇ ਤਾਕਤ ਹੋਵੇ, ਜਿੱਥੇ ਸੱਤਾ ਹੋਵੇ, ਜਿੱਥੇ ਪਾਵਰ ਹੋਵੇ, ਜਿੱਥੇ ਰੁਤਬਾ ਹੋਵੇ, ਉੱਥੇ ਕੀ ਕੀ ਕੁਝ ਹੁੰਦਾ। ਉੱਥੇ 14-14 ਸਾਲ ਦੀਆਂ ਨਾਬਾਲਗ ਕੁੜੀਆਂ ਦੇ ਨਾਲ ਸ਼ੋਸ਼ਣ ਵੀ ਹੁੰਦਾ। ਉਹ ਲੋਕ ਜਿਨ੍ਹਾਂ ਨੂੰ ਅਸੀਂ ਬਹੁਤ ਵੱਡੇ ਰੁਤਬੇ ਵਾਲੇ ਸਮਝਦੇ ਆ, ਉਹ 16-16, 18-18, 15-15 ਸਾਲ ਦੀਆਂ ਕੁੜੀਆਂ ਨਾਲ ਕੀ ਕੁਝ ਕਰਦੇ ਆ। ਜਿੱਥੇ ਅਯਾਸ਼ ਬਿਰਤੀ ਹੋਵੇ ਤੇ ਇੱਕ ਪਾਸੇ ਪਰਦਾ ਹੋਰ ਤੇ ਦੂਜੇ ਪਾਸੇ ਗੱਲ ਹੋਰ, ਇਸ ਤਰੀਕੇ ਦੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਰਹਿਣਗੀਆਂ। ਇਸ ਬੰਦੇ ਨੇ, ਯਾਨੀ ਕਿ ਜੈਫਰੀ ਐਪਸਟੀਨ ਨੇ ਆਈਲੈਂਡ ਖਰੀਦਿਆ ਹੀ ਸੀ ਇਸ ਕਰਕੇ ਵੀ ਭਾਈ ਵੱਡੇ ਲੋਕਾਂ ਨੂੰ ਇੱਥੇ ਬੁਲਾ ਕੇ ਉਹਨਾਂ ਦੀ ਮਸਤੀ ਦਾ ਹਰ ਪ੍ਰਬੰਧ ਕਰਿਆ ਕਰਨਾ। ਤੇ ਉਸ ਤੋਂ ਬਾਅਦ ਹੁਣ ਇਹ ਫਾਈਲਾਂ ਜਦੋਂ ਬੇਪਰਦ ਹੋ ਰਹੀਆਂ ਤੇ ਫਿਰ ਕਈ ਇਹਦੇ ਵਿੱਚ ਕਿੱਸੇ ਐਸੇ ਸਾਹਮਣੇ ਆਏ ਆ ਜਿਨ੍ਹਾਂ ਲੋਕਾਂ ਦੇ ਬਾਰੇ ਇਹ ਭਰਮ ਸੀ ਕਿ ਆਹ ਬੰਦਾ ਤਾਂ ਖਿਡਾਰੀ ਬਹੁਤ ਵਧੀਆ, ਇਹ ਤਾਂ ਬੰਦਾ ਕਦੇ ਕਿਸੇ ਬਾਰੇ ਇਉਂ ਸੋਚ ਹੀ ਨਹੀਂ ਸਕਦਾ, ਆਹ ਤਾਂ ਬੰਦਾ ਕੰਪਿਊਟਰ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਨਾਂ, ਇਹ ਤਾਂ ਕਦੇ ਇਵੇਂ ਕਰ ਹੀ ਨਹੀਂ ਸਕਦਾ, ਇਹ ਤਾਂ ਬੰਦਾ ਕਾਰੋਬਾਰੀ ਬਹੁਤ ਵੱਡਾ, ਇਹਨੇ ਤਾਂ ਕਦੇ ਇਉਂ ਕੀਤਾ ਹੀ ਨਹੀਂ ਹੋਣਾ। ਉਹ ਸਾਰੇ ਲੋਕ ਬੇਪਰਦ ਹੋਏ ਆ। ਹਾਲਾਂਕਿ ਕਾਨੂੰਨ ਦਾ ਪੱਖ ਰੱਖਣ ਵਾਲੇ ਇਹ ਵੀ ਗੱਲ ਕਹਿੰਦੇ ਆ ਕਿ ਜੇਕਰ ਕਿਸੇ ਫਾਈਲ ਦੇ ਵਿੱਚ ਕਿਸੇ ਦਾ ਨਾਂ ਆਵੇ, ਇਹਦਾ ਮਤਲਬ ਇਹ ਨਹੀਂ ਕਿ ਉਹਨੇ ਸ਼ੋਸ਼ਣ ਕੀਤਾ ਹੋਊਗਾ ਕੁੜੀਆਂ ਦੇ ਨਾਲ। ਅਦਾਲਤ ਦੇ ਵਿੱਚ ਇਹਨਾਂ ਗੱਲਾਂ ਦਾ ਕੋਈ ਵਜੂਦ ਨਹੀਂ ਆ, ਪਰ ਜੋ ਫਾਈਲਾਂ ਦੇ ਵਿੱਚ ਆਇਆ ਉਹਦੇ ਬਾਰੇ ਤਾਂ ਇਹ ਵੀ ਚਰਚਾ ਹੈਗੀ ਵੀ ਅੱਗ ਲੱਗੀ ਤੋਂ ਬਿਨਾਂ ਧੂੰਆਂ ਨਿਕਲਦਾ ਨਹੀਂ, ਤੇ ਵੱਡੇ ਵੱਡੇ ਲੋਕਾਂ ਦੇ ਮੂਹਰੇ ਕੋਈ ਨਾ ਕੋਈ ਚੀਜ਼ ਪੇਸ਼ ਕਰਨੀ ਉਹ ਅੱਜ ਵੀ ਬਹੁਤ ਸਾਰੇ ਲੋਕਾਂ ਦੇ ਹਿੱਸੇ ਦੇ ਵਿੱਚ ਆ। ਕੋਈ ਔਰਤ ਪੇਸ਼ ਕਰ ਰਿਹਾ ਤੇ ਕੋਈ ਪੈਸੇ ਪੇਸ਼ ਕਰ ਰਿਹਾ, ਕੋਈ ਮਨਚਾਹੀਆਂ ਹੋਰ ਡਿਮਾਂਡਾਂ ਪੂਰੀਆਂ ਕਰ ਰਿਹਾ ਤੇ ਬਦਲੇ ਦੇ ਵਿੱਚ ਆਪਣੀਆਂ ਮੰਗਾਂ ਪੂਰੀਆਂ ਕਰਵਾ ਰਿਹਾ। ਸੋ ਐਪਸਟੀਨ ਫਾਈਲ ਦਾ ਅਸਰ ਭਾਰਤ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਪਿਛਲੇ ਕੁਝ ਕੁ ਹਫ਼ਤਿਆਂ ਦੇ ਵਿੱਚ ਕਦੇ ਵਧਿਆ ਤੇ ਕਦੇ ਘਟਿਆ, ਫਿਰ ਕਦੇ ਕੋਈ ਕਾਰਵਾਈ ਆਈ ਤੇ ਫਿਰ ਕਦੇ ਕਾਰਵਾਈ ਦੇ ਉੱਤੇ ਟਿੱਪਣੀ ਆ ਗਈ। ਪਰ ਇਹ ਮਸਲਾ ਬਹੁਤ ਵੱਡਾ। ਇਸ ਮਸਲੇ ਨੇ ਇਹ ਦੱਸ ਦਿੱਤਾ ਕਿ ਜਦੋਂ ਕਾਰੋਬਾਰੀ ਲੋਕ, ਜਦੋਂ ਵੱਡੇ ਵੱਡੇ ਨਾਂ, ਜਦੋਂ ਵੱਡੇ ਵੱਡੇ ਗਾਇਕ, ਜਦੋਂ ਵੱਡੇ ਵੱਡੇ ਨੇਤਾ ਐਸੇ ਬੰਦਿਆਂ ਦੇ ਸੰਪਰਕ ਦੇ ਵਿੱਚ ਹੁੰਦੇ ਆ, ਇਹ ਇੱਕ ਐਸਾ ਮਿਸ਼ਰਣ ਤਿਆਰ ਕਰਦੇ ਆ, ਇਹਨਾਂ ਦਾ ਇੱਕ ਐਸਾ ਗੱਠਜੋੜ ਹੁੰਦਾ, ਇੱਕ ਐਸਾ ਨੈਕਸਸ ਆ ਜਿੱਥੇ ਕਿ ਸਾਰਾ ਕੁਝ ਹੀ ਸਿਧਾਂਤ, ਜਿੱਥੇ ਨੈਤਿਕਤਾ ਸਾਰਾ ਗਿਰਾਵਟ ਦੇ ਵੱਲ ਜਾਂਦਾ ਤੇ ਉਹ ਮਨਚਾਹੀਆਂ ਹਰਕਤਾਂ ਕਰਕੇ ਤੇ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ ਜਿਉਂਦੇ ਆ।